ਜਿਹੜੇ ਬੀਜੇਪੀ ਦੇ ਲੀਡਰ ਨੇ ਹੰਸ ਰਾਜ ਜਿਹੜਾ ਮੋਤਾ ਮੰਗਲ ਨਹੀਂ ਆ ਰਿਹਾ ਤੇ ਪਹਿਲਾਂ ਵੀ ਕਾਫੀ ਕਿਸਾਨਾਂ ਨੇ ਵਿਰੋਧ ਕੀਤਾ ਕਿਉਂਕਿ ਪੰਜਾਬ ਨਾਲ ਮੋਦੀ ਨੇ ਧੱਕਾ ਕੀਤਾ ਜਿੱਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਨੇ ਉੱਥੇ ਅਸੀਂ ਨੰਗੇ ਸਰ ਜਾਣ ਤੋਂ ਵੀ ਡਰਦੇ ਬਹੁਤ ਵੱਡਾ ਫਲੈਕਸ ਲੱਗਿਆ ਹੋਇਆ ਤੇ ਫਲੈਕਸ ਦੇ ਵਿੱਚ ਮੋਦੀ ਜਿਹੜਾ ਨੰਗੇ ਸਰ ਬੈਠਾ ਹੋਇਆ ਜੀ ਉੱਥੇ ਵੀ ਜਿਵੇਂ ਮੋਦੀ ਨੇ ਪੰਜਾਬ ਨਾਲ ਧੱਟਾ ਕੀਤਾ ਹੈ ਅੰਸਰਾ ਦੀ ਬਿਲਕੁਲ ਨਹੀਂ ਦਿੱਤ ਹੋ ਸਕਦੀ। ਨੋ ਜੋ ਕੋ ਜੀ ਤਾਂ ਜੀ ਤੋਂ ਸੇਵਾ ਦੇ ਵਿੱਚੋਂ ਹੀ ਹੁਣ ਹਾਜ਼ਰ ਹੋ ਕੇ ਆਪ ਜੀ ਨੂੰ ਬੇਨਤੀ ਕੀਤੀ ਸੀ ਵੀ ਸਾਡੀ ਜਿਹੜੀ ਬੇਨਤੀ ਸੁਣੀ ਜਾਵੇ। ਉਹਦਾ ਬੇਨਤੀ ਕਰਨ ਦਾ ਜਿਹੜਾ ਮਕਸਦ ਇਹ ਹੈ ਵੀ ਅੱਜ ਆਪਣੇ ਫੀਲਕੋਟ ਐਸਡੀ ਸਕੂਲ ਦੇ ਵਿੱਚ ਇੱਕ ਜਿਹੜੀ ਬੀਜੇਪੀ ਵੱਲੇ ਬੀਜੇਪੀ ਵੱਲੋਂ ਮਤਲਬ ਸੁਖਨੀ ਸਾਹਿਬ ਜੀ ਦਾ ਪਾਠ ਕਰਾਇਆ ਗਿਆ। ਉਪਰੰਤ ਉੱਥੇ ਰਾਗੀ ਸਿੰਘਾਂ ਨੇ ਕੀਰਤਨ ਕੀਤਾ ਅਰਦਾਸ ਬੇਨਤੀ ਹੋਈ ਐ ਤੇ ਉਹ ਜਦੋਂ ਅਸੀਂ ਖਬਰ ਪੜ੍ਹੀ ਜੀ ਤੇ ਮੇਰੇ ਨਹੀਂ ਤੇ ਸਿੱਖਾਂ ਦੀ ਸਾਰਿਆਂ ਦੀ ਹਰਦੇ ਬਲੁੰਦਰੇ ਗਏ ਕਿਉਂਕਿ ਉਹਦੇ ਵਿੱਚ ਦੇਖਣ ਨੂੰ ਮਿਲਿਆ ਵੀ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਨੇ ਉੱਥੇ ਅਸੀਂ ਨੰਗੇ ਸਿਰ ਜਾਣ ਤੋਂ ਵੀ ਡਰਦੇ ਤੇ ਇਹ ਜਿਹੜੇ ਭਾਜਪਾ ਦੇ ਲੀਡਰ ਨੇ ਹੰਸਰਾਜ ਜਿਹੜਾ ਵੋਟਾਂ ਮੰਗਣ ਲਈ ਆ ਰਿਹਾ ਤੇ ਪਹਿਲਾਂ ਵੀ ਕਾਫੀ ਕਿਸਾਨਾਂ ਨੇ ਵਿਰੋਧ ਕੀਤਾ ਕਿਉਂਕਿ ਪੰਜਾਬ ਨਾਲ ਮੋਦੀ ਨੇ ਧੱਕਾ ਕੀਤਾ ਤੇ ਅੱਜ ਜਿਹੜਾ ਫਰੀਦਕੋਟ ਤੇ ਇੱਕ ਸੁਖਨੀ ਸਾਹਿਬ ਦਾ ਪਾਰਕ ਕਰਾਇਆ ਗਿਆ ਹੈ ਗੁਰੂ ਮਹਾਰਾਜ ਜੀ ਦੇ ਉੱਥੇ ਪ੍ਰਕਾਸ਼ ਨੇ ਤੇ ਉਹਦੇ ਪਿਛਲੇ ਪਾਸੇ ਇੱਕ ਬਹੁਤ ਵੱਡਾ ਫਲੈਕਸ ਲੱਗਿਆ ਹੋਇਆ ਤੇ ਫਲੈਕਸ ਦੇ ਵਿੱਚ ਮੋਦੀ ਜਿਹੜਾ ਨੰਗੇ ਸਿਰ ਬੈਠਾ ਹੋਇਆ ਜੀ ਉੱਥੇ ਉਹਦੀ ਫੋਟੋ ਲੱਗੀ ਹੈ ਤੇ ਜਿਹੜੇ ਬੀਜੇਪੀ ਦੇ ਕੁਝ ਇੱਥੋਂ ਦੇ ਲੀਡਰ ਕਹਿ ਸਕਦਾ ਜ਼ਾਬਤੇਦਾਰ ਨੁਮਾਇੰਦੇ ਉਹਨਾਂ ਦੀਆਂ ਫੋਟੋਆਂ ਵੀ ਜਿਹੜੀਆਂ ਨੰਗੇ ਸਿਰ ਲੱਗੀਆਂ ਹੋਈਆਂ ਤੇ ਇੱਥੋਂ ਤੱਕ ਵੇਖਣ ਨੂੰ ਮਿਲਿਆ ਵੀ ਜਿੱਥੇ ਮਹਾਰਾਜੀ ਦੇ ਪ੍ਰਕਾਸ਼ ਆ ਉਹਦੇ ਸਾਹਮਣੇ ਕੁਰਸੀਆਂ ਡਾਈਆਂ ਗਈਆਂ ਪੈਰਾਂ 'ਚ ਉਹਨਾਂ ਨੇ ਜੁੱਤੀਆਂ ਜੋੜੇ ਪਾਏ ਹੋਏ ਆ ਵੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜੀ ਦਾ ਜਿਹੜਾ ਇਹਨਾਂ ਨੇ ਓਟ ਆਸਰਾ ਤੱਕੀ ਲੈਣਾ ਤੇ ਇਹਨਾਂ ਨੇ ਮਹਾਰਾਜੀ ਦੇ ਨਾਮ ਤੇ ਤੇ ਅਰਦਾਸ ਬੇਨਤੀ ਬਾਬਾ ਜੀ ਹੋਂਦ ਤੋਂ ਕਰਾਈ ਆ ਵੀ ਹੰਸਰਾਜ ਵੱਡੀ ਜਿੱਤ ਪ੍ਰਾਪਤ ਕਰਨ ਸੋ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਆ ਵੀ ਜਿਵੇਂ ਮੋਦੀ ਨੇ ਪੰਜਾਬ ਨਾਲ ਧੱਕਾ ਕੀਤਾ ਹੈ ਹੰਸਰਾਦ ਦੀ ਬਿਲਕੁਲ ਨਹੀਂ ਜਿੱਤ ਹੋ ਸਕਦੀ ਵੀ ਜਦੋਂ ਇਹ ਅਰਦਾਸਾਂ ਜਿਹੜੀਆਂ ਹੁੰਦੀਆਂ ਐ ਇਹ ਸਿੱਖ ਸੰਗਤ ਦੇ ਸਰਬੱਤ ਦੇ ਭਲੇ ਲਈ ਹੁੰਦੀਆਂ ਨਾ ਕਿ ਵੀ ਜਿਹੜੇ ਲੀਡਰਾਂ ਨੇ ਕੋਈ ਪੰਜਾਬ ਨਾਲ ਕਿਸੇ ਵੀ ਧਰਮ ਨਾਲ ਜਾਂ ਕਿਸੇ ਵੀ ਸਟੇਟ ਨਾਲ ਧੱਕਾ ਕੀਤਾ ਹੋਵੇ ਤੇ ਉਹ ਉਸ ਤੋਂ ਬਾਅਦ ਦੇ ਵਿੱਚ ਜੇ ਤੁਹਾਡੀ ਕੋਈ ਸੁਣਦਾ ਨਹੀਂ ਤੁਹਾਡਾ ਵਿਰੋਧ ਕਰਦੇ ਆ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਲੈ ਕੇ ਆਸਰਾ ਲੈ ਕੇ ਅਰਦਾਸਾਂ ਬੰਦੀਆਂ ਕਰਾ ਰਹੇ ਸੋ ਉਹਦੇ ਨਿਮਿਤ ਅਸੀਂ ਜਿਹੜਾ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆਂ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਇਹਨਾਂ ਨੇ ਪ੍ਰਕਾਸ਼ ਕਰਕੇ ਪਾਠ ਕਰਾਇਆ ਉਹ ਚੰਗੀ ਗੱਲ ਆ ਪਾਠ ਕਰਾਓ ਸਾਨੂੰ ਕੋਈ ਇਤਰਾਜ਼ ਨਹੀਂ ਕੀਰਤਨ ਕਰਾਓ ਇਤਰਾਜ਼ ਨਹੀਂ ਪਰ ਉਹਦੇ ਪਿੱਛੇ ਜਿਹੜੀਆਂ ਫਲੈਕਸਾਂ ਲਾਈਆਂ ਜੀ ਨੰਗੇ ਸਰ ਉੱਤੇ ਫਟ ਮੈਨਾਂ ਲੋਕਾਂ ਦੀਆਂ ਲੱਗੀਆਂ ਹੋਈਆਂ ਤੇ ਇਹ ਜਿਹੜੀ ਬਹੁਤ ਵੱਡੀ ਬੇਅਦਬੀ ਹੈ ਤੇ ਉਹਦੇ ਲਈ ਅਸੀਂ ਅੱਜ ਇੱਥੇ ਇਕੱਤਰ ਹੋਏ ਅੱਜ ਦੀ ਗੱਲ ਇਹ ਹੈ ਕਿ ਕੱਲ੍ਹ ਜਿਹੜੇ ਹੈਗੇ ਆ ਭਾਜਪਾ ਦੇ ਆਗੂ ਉਹ ਨੀਅਜ਼ ਨਾਲ ਉਹਨਾਂ ਵੱਲੋਂ ਸਿੱਖ ਧਰਮ ਨੂੰ ਛੋਟਾ ਭਰਾ ਕਿਹਾ ਗਿਆ ਸੀ ਛੋਟਾ ਧਰਮ ਕਿਹਾ ਗਿਆ ਸੀ ਉਸ ਤੋਂ ਬਾਅਦ ਸਾਨੂੰ ਉਹਨਾਂ ਨੇ ਮਾਸਕ ਮੰਗ ਲਈ ਹੈ ਤੇ ਹੁਣ ਇੱਥੇ ਭਾਜਪਾ ਦੇ ਆਗੂਆਂ ਵੱਲੋਂ ਕਿਦਾਂ ਬੇਅਦਬੀ ਕੀਤੀ ਗਈ ਹੈ ਕਿ ਸ਼ਾਂ ਨੰਗੇ ਸਰ ਕੋ ਮੈਨੇ ਦਾ ਇਸ ਦੀ ਨੂੰ ਕਿਵੇਂ ਵੇ ਨਹੀਂ ਵੇਖੋ ਜੀ ਜਿਹੜੀ ਬੀਜਪੀ ਆਏ ਆਰਐਸਐਸ ਸਿੱਖਾਂ ਦਾ ਰਾਸ਼ਟਰੀ ਸਿੱਖ ਸੰਗਤ ਇਹਨਾਂ ਦੀ ਇਹ ਸਿੱਖਾਂ ਦੇ ਖਿਲਾਫ ਸ਼ੁਰੂ ਤੇ ਰਹੇ ਨੇ ਤੇ ਹੁਣ ਵੀ ਪੰਜਾਬ ਜਿਹੜੀ ਸਿੱਖਾਂ ਦੀ ਧਰਤੀ ਜਾਦੀ ਹੈ ਇੱਥੇ ਪੰਜਾਬ ਨਾਲ ਇਹਨਾਂ ਨੇ ਬੇਹੱਦ ਤੱਕਾ ਕੀਤਾ ਬਹੁਤ ਜ਼ਿਆਦੇ ਕਿਸਾਨਾਂ ਨਾਲ ਕੀ ਗੱਲ ਮੋਦੀ ਨੂੰ ਜਾਂ ਹੰਸਰਾਜ ਫਰੀਦਕੋਟ ਤੋਂ ਜਿਹੜਾ ਖੜਾ ਹੈ ਤੇ ਇਹਨਾਂ ਨੂੰ ਉਦੋਂ ਨਹੀਂ ਦੱਸਿਆ ਵੀ ਜਦੋਂ ਦਿੱਲੀ ਅੰਦੋਲਨ ਦੇ ਵਿੱਚ ਕਿਸਾਨ ਸ਼ੀਲ ਹੋਏ ਸ਼ੰਭੂ ਬਾਰਡਰ ਤੇ ਆ ਕੁਝ ਮਹੀਨੇ ਪਹਿਲਾਂ ਉੱਥੇ ਇੱਕ بیٹے ਦੀ ਜਿਹੜੀ ਸ਼ਹਾਦਤ ਹੁੰਦੀ ਹੈ ਤੇ ਹਜੇ ਵੀ ਕਿਸਾਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ ਕਿਸਾਨ ਅੱਜ ਸੜਕਾਂ ਤੇ ਰੋਲ ਰਹੇ ਆ ਪੰਜਾਬ ਕਿਸਾਨਾਂ ਦੀ ਜਿਹੜਾ ਪੰਜਾਬ ਹੈ ਇਹ ਕਿਸਾਨਾਂ ਦੀ ਵੱਡੀ ਧਰਤੀ ਹੈ ਇਥੇ ਕਿਸਾਨ ਆਣਾ ਗਾਉਂਦੇ ਨੇ ਇਥੋਂ ਬਾਹਰਲੀਆ ਸਟੇਟਾਂ ਵਿੱਚ ਇੰਡੀਆ ਦੇ ਦੂਰ ਤੱਕ ਸਟੇਟਾਂ ਤੱਕ ਜਿਹੜਾ ਭੋਜਨ ਜਾਂਦਾ ਤੇ ਅੱਜ ਜਿਹੜਾ ਕਿਸਾਨਾਂ ਨਾਲ ਧੱਕਾ ਕਰ ਰਹੇ ਐ ਤੇ ਸਿੱਖਾਂ ਨਾਲ ਧੱਕਾ ਕਰ ਰਹੇ ਕਿਉਂਕਿ ਪੰਜਾਬ ਦੀ ਧਰਤੀ ਤੇ ਸਿੱਖ ਹੀ ਵਸਦੇ ਨੇ ਤੇ ਇਹ ਇਹ ਜਿਹੜੀ ਬਹੁਤ ਘਰੌਣੀ ਹਰਕਤ ਹੈ ਜਿਹੜਾ ਸਿੱਖਾਂ ਦੀ ਜਿਹੜੇ ਇਹਨਾਂ ਨੇ ਲਫ਼ਜ਼ ਵਰਤੇ ਐ ਤੇ ਮਾਫੀ ਮੰਗ ਲੈਣੀ ਪਹਿਲਾਂ ਸ਼ਬਦ ਕਹਿ ਕੇ ਤੇ ਉਹ ਕੋਈ ਮਾਫੀ ਦੇ ਹੱਕਦਾਰ ਨਹੀਂ ਵੈਸੇ ਪਰ ਅੱਜ ਜੋ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ ਪਿੱਛੇ ਫੋਟਮਾਂ ਲਾਈਆਂ ਨੇ ਆਪਦੀ ਮਸ਼ਹੂਰੀ ਕੀਤੀ ਹੈ ਤੇ ਇਹ ਕਿਸਾਨਾਂ ਨਾਲ ਧੱਕਾ ਹੋਇਆ ਤੇ ਅਸੀਂ ਵਿਰੋਧ ਨਹੀਂ ਕਰਦੇ ਕਿਉਂਕਿ ਅਸੀਂ ਕਿਸੇ ਵੀ ਰਾਜਸੀ ਪਾਰਟੀ 'ਚ ਨਹੀਂ ਆਉਂਦੇ ਅਸੀਂ ਵਿਰੋਧ ਨਹੀਂ ਕਰਦੇ ਪਰ ਸਾਡੇ ਹਿਰਦੇ ਜ਼ਰੂਰ ਬਲੁੰਦਰੇ ਗਏ ਕਿਉਂਕਿ ਪੰਜਾਬ ਨਾਲ ਜਦੋਂ ਤੋਂ ਇਹਨਾਂ ਨੇ ਧੱਕਾ ਕੀਤਾ ਬਾਬਾ ਜੀ ਜਿਵੇਂ ਚੱਲ ਉਹਨਾਂ ਨੇ ਬੇਅਦਬੀ ਕੀਤੀ ਹੈ ਘਟਾ ਨਾਲ ਕਿ ਐਕਸ਼ਨ ਵੀ ਲਾਉਂਗੇ ਤੁਸੀਂ ਕੋਈ ਨੇ ਐਕਸ਼ਨ ਤਾਂ ਵੇਖੋ ਇਹ ਤਾਂ ਸਰਕਾਰਾ ਹੁਣ ਪ੍ਰਸ਼ਾਸਨ ਐਕਸ਼ਨ ਲਵੇ ਦੀ ਅਸੀਂ ਕਿੱਥੇ ਕਿੱਥੇ ਲੜਾਂਗੇ ਦੱਸੋ ਇਹਨਾਂ ਲੋਕਾਂ ਨੂੰ ਇਹ ਨਹੀਂ ਆਉਂਦਾ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਵੋਟ ਆਸਰਾ ਲੈ ਰਹੇ ਆਂ ਤੇ ਯਾਰ ਪਿੱਛੇ ਏਡੀਆਂ ਏਡੀਆਂ ਜਿਹੜੀਆਂ ਨੰਗੇ ਸਿਰ ਤੁਸੀਂ ਫੋਟਮਾ ਲਵਾ ਰਹੇ ਹੋ ਪੈਰਾਂ 'ਚ ਔੜੇ ਜੁੱਤੇ ਪਾਏ ਹੋਏ ਐ ਤੇ ਗਰੰਤੀ ਸਿੰਘ ਜਿਹੜੇ ਬਾਬਾ ਜੀ ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਆਂ ਵੀ ਭਾਈ ਸਾਹਿਬ ਜੀ ਤੁਸੀਂ ਕਿਸਾਨਾਂ ਦਾ ਦਿੱਤਾ ਖਾਂਦੇ ਹੋ ਇਹ ਜਿਹੜੇ ਲੋਕ ਫਸਲਾਂ ਘਾਉਂਦੇ ਆ ਉਹ ਅੰਨ ਸਾਡੇ ਪੇਟ ਵਿੱਚ ਜਾਂਦਾ ਤੇ ਜੇ ਕਿਸਾਨਾਂ ਨਾਲ ਇਹ ਧੱਟਾ ਕਰ ਰਹੇ ਐ ਤੇ ਤੁਸੀਂ ਇਹਨਾਂ ਦੀ ਜੱਤ ਲਈ ਅਰਦਾਸਾਂ ਕਰ ਰਹੇ ਹੋ ਤੇ ਮੈਂ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਾਜ਼ਰ-ਨਾਜ਼ਰ ਜਾਣ ਕੇ ਇਹ ਗੱਲ ਕਹਿੰਦਾ ਵੀ ਹੰਸ ਰਾਜ ਜਾਂ ਭਾਜਪੀ ਦਾ ਕੋਈ ਵੀ ਬੰਦਾ ਹੋਵੇ ਉਹ ਇੱਥੋਂ ਚੋਣ ਨਹੀਂ ਜਿੱਤ ਸਕੇ